प्रसिद्ध योगी बाबा पैरोनाथ जयंती दी पहली सालगिरह बहुत धूमधाम नाल मनाई बाबा पैरोनाथ जयंती मुके पैरो मंदिर मेन बाजार का दिया ललित पनोट मोतीलाल लाल भगत सूरज जी गौरव पनोट मोतीलाल टेलर कस्तूरी अमित कुमार पाटिया वाइस प्रधान सलाहकार पवन कुमार पाटिया प्रधान महाकाली मंदिर चेयरमैन सुरेंद्र पाटिया अशोक नैयर बब्बल महाजन बाल करिशन गुप्ता रिकुजी महाजन राजेंद्र कुमार पाटिया डॉक्टर तिलक राज कुमन रवि तुली लतकी मनियरी वाले दिपल वर्मा पूरन चंद पुरी मिंदर पाल लेडी सेवक सभा वालों प्रिया पाटिया सरदूल सिंह आदि व्यक्ति हाजिर सन جي مائیک اور गौरव नोट श्री कालीद्वारा वेलफेयर सोसाइटी नौजवान श्री रुदल महाकाली मंदिर मेनजर कर दिया सीनियर वाइस प्रेसिडेंट मैं अपने वलो ਸਾਡੇ ਪ੍ਰਧਾਨ श्री ਬਵਣ ਕੁਮਾਰ ਜੀ ਪਾਟਿਆ ਜੀ ਵੱਲੋਂ ਤੇ ਸਾਰੀ ਸਾਡੀ ਸਾਰੀ ਮੰਦਿਰ ਕਮੇਟੀ ਵੱਲੋਂ ਧਰਮਸ਼ਾਲਾ श्री ਸਨਾਤਨ ਧਰਮ ਮਹਾਵੀਰ ਗੱਲ ਨੂੰ ਜਿੱਥੇ ਕੀ ਪੈਰੋ ਬਾਬਾ ਜੀ ਦੀ ਮੂਰਤੀ ਸਥਾਪਨਾ ਦਾ ਜੋ ਜੋਸ਼ਤਾਬ ਦੀ ਜੋ ਪਹਿਲਾ ਸਾਲ ਦੀ ਜੋ ਸਥਾਪਨਾ ਹੋਈ ਹੈ ਇੱਕ ਸਾਲ ਦਾ ਜੋ ਪੂਰਾ ਇਸ ਟਾਈਮ ਮੈਨੂੰ ਇੱਕ ਸਾਲ ਹੋ ਗਿਆ ਹੈ ਉਹਦਾ ਮਨਾ ਰਹੇ ਆ ਤੇ ਆਪਣੀ ਮੰਦਰ ਕਮੇਟੀ ਵੱਲੋਂ ਸਾਰੇ ਸ਼ਹਿਰ ਨੂੰ ਇਸ ਮੰਦਰ ਕਮੇਟੀ ਨੂੰ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦੇ ਆ ਔਰ ਨਾਲ ਦੀ ਨਾਲ ਇਹ ਅਰਜ਼ੀ ਵੀ ਕਰਦੇ ਆ ਤੇ ਜਾਰੂਰੀ ਵੀ ਕਰਦੇ ਆ ਕਿ 15 ਅਗਸਤ ਵਾਲੇ ਦਿਨ ਜੋ ਸ਼੍ਰੀ ਕ੍ਰਿਸ਼ਨ ਜਨਮਸਤਮੀ ਦਾ ਪ੍ਰੋਗਰਾਮ ਸ਼੍ਰੀ ਕਾਲੀਦਵਾਰਾ ਵੈਲਫੇਅਰ ਸੁਸਾਇਟੀ ਨੌਜਵਾਨ ਸੇਵਕਦਾਲ ਵੱਲੋਂ ਹਰ ਸਾਲ ਨੌਜਵਾਨ ਸੇਵਕਾ ਲੋਜ ਜੋ ਹਰ ਸਾਲ ਜੋ ਪ੍ਰੋਗਰਾਮ ਦਾਖਨੇ ਦੇ ਖੁੱਲੇ ਮੈਦਾਨ ਦੇ ਅੰਦਰ ਕੀਤਾ ਜਾਂਦਾ ਹੈ ਇਹ ਵੱਲੋਂ ਮੇਰੀ ਸਾਰੀ ਹੀ ਟੀਮ ਵੱਲੋਂ ਅੱਜ ਜੋੜ ਕੇ ਬੇਨਤੀ ਹੈ ਕਿ 15 ਅਗਸਤ ਵਾਲੇ ਦਿਨ ਜਨਮ ਅਸ਼ਮੀ ਦਾ ਪਾਵਨ ਤੇ ਪਵਿੱਤਰ ਤਿਹਾਰ ਜੋ ਦਾਖਨੇ ਦੇ ਖੁੱਲੇ ਮੈਦਾਨ ਦੇ ਅੰਦਰ ਸ਼੍ਰੀ ਕਾਲੀਦਵਾਰਾ ਵੈਲਪਰ ਸੁਸਾਇਟੀ ਵੱਲੋਂ ਮਨਾਇਆ ਜਾ ਰਿਹਾ ਹੈ ਸਾਰੇ ਹੀ ਸ਼ਹਿਰ ਵਾਸੀ ਉੱਥੇ ਹੋਮਮਾ ਕੇ ਪਹੁੰਚਣ ਤੇ ਸਾਰਿਆਂ ਦਾ ਹੀ ਅਭਿਨਾਵਨ ਕਰਨ ਸਾਰਿਆਂ ਦਾ ਹੀ ਜੋ ਕ੍ਰਿਸ਼ਨ ਮਹਾਰਾਜ ਦਾ ਗੁਣਗਾਨ ਕਰ ਸਾਡੇ ਮਨੋਜੀ ਸ਼ਰਮਾ ਗਵਾਲੀਅਰ ਤੋਂ ਆ ਰਹੇ ਨੇ ਸਾਰੇ ਜਣੇ ਹਮਮਾ ਕੇ ਪਹੁੰਚੋ ਔਰ ਕ੍ਰਿਸ਼ਨ ਮਹਾਰਾਜ ਦੀਆਂ ਲੀਲਾਵਾਂ ਦਾ ਆਨੰਦ ਮਾਣੋ ਉਹਨਾਂ ਦਾ ਆਸ਼ੀਰਵਾਦ ਪ੍ਰਾਪਤ ਕਰੋ ਜੈ ਮਾਤਾ ਦੀ ਜੈ ਮਾਤਾ ਦੀ